ਹਰ ਜੀਉ ਕਿਰਪਾ ਕਰੋ ਤੁਮ ਪਿਆਰੇ, ਕਿਰਪਾ ਕਰੋ ਤੁਮ ਪਿਆਰੇ, ਕਿਰਪਾ ਕਰੋ ਤੁਮ ਪਿਆਰੇ।
ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। A V eighteen the team ਅੱਜ ਮਰਹੂਮ ਸਰਦੂਲ ਸਿਕੰਦਰ ਜੀ ਦੇ ਗ੍ਰਹਿ ਵਿਖੇ ਪਹੁੰਚੀ ਹੈ, ਜਿੱਥੇ ਕਿ ਉਹਨਾਂ ਦੀ ਤੀਜੀ ਬਰਸੀ ਨੂੰ ਸਮਰਪਿਤ ਅਖੰਡ ਪਾਠ ਸਾਹਿਬ ਦਾ ਜਿਹੜਾ ਪ੍ਰਕਾਸ਼ ਕਰਾਇਆ ਗਿਆ ਵੈ। ਹੋਰ ਚੰਦ ਸਮੇਂ ਨੂੰ ਇੱਕ ਤੋਂ ਲੈ ਕੇ ਦੋ ਵਜੇ ਤੱਕ ਭੋਗ ਵੀ ਪੈ ਜਾਣਾ ਵੈ, ਜਿੱਥੇ ਕਿ ਸਿਆਸਤ ਨਾਲ ਜੁੜੀਆਂ ਹੋਈਆਂ ਅਲੱਗ-ਅਲੱਗ ਸ਼ਖਸੀਅਤਾਂ, ਐਂਟਰਟੇਨਮੈਂਟ ਤੇ ਅਭਿਨੈ ਵਰਲਡ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਈਆਂ। ਉੱਥੇ ਹੀ ਸਾਡੇ ਸਿਆਸਤ ਦੇ ਨਾਮੀ ਲੋਕ ਵੀ ਇੱਥੇ ਨਤਮਸਤਕ ਹੋਣ ਆਏ ਨੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਦੇ ਜਾਣ ਦਾ ਘਾਟਾ ਪੰਜਾਬੀ ਸੱਭਿਆਚਾਰ, ਪੰਜਾਬੀ ਮਾਂ ਬੋਲੀ ਨੂੰ ਕਿੰਨਾ ਪਿਆ ਵਾ, ਜਿਹਦਾ ਕਿ ਕਦੇ ਵੀ ਕਵਰ ਅਪ ਨਹੀਂ ਹੋ ਸਕਦਾ। ਉੱਥੇ ਹੀ ਸ਼ਰਧਾਂਜਲੀ ਦੇਣ ਦੇ ਵਿੱਚ ਹਰਚੰਦ ਸਿੰਘ ਬਸਟ ਸਾਹਿਬ ਵੀ ਆਏ ਹੋਏ ਨੇ ਸਾਡੇ ਨਾਲ, ਉਹਨਾਂ ਨਾਲ ਗੱਲ ਕਰਦੇ ਹਾਂ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ। ਸਰ, ਪੰਜਾਬ ਨੂੰ ਜਿਹੜਾ ਇਹ ਘਾਟਾ ਪਿਆ ਕਦੇ ਨਹੀਂ ਪੂਰਾ ਹੋਣਾ। ਅੱਜ ਉਹਨਾਂ ਦੇ ਸ਼ਰਧਾਂਜਲੀ ਤੀਜੀ ਬਰਸੀ ਤੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਇਹੋ ਜਿਹੇ ਇਨਸਾਨ ਬਹੁਤ ਘੱਟ ਮੁੱਦਤਾਂ ਬਾਅਦ ਪੈਦਾ ਹੁੰਦੇ ਨੇ, ਜਿਹੜੇ ਸਮਾਜ ਦੇ ਵਿੱਚ ਆਪਣੀ ਕਲਾ ਰਾਹੀਂ, ਆਪਣੇ ਗੁਣਾਂ ਰਾਹੀਂ ਸਮਾਜ ਨੂੰ ਇੱਕ ਸੇਧ ਦਿੰਦੇ ਨੇ। ਸਰਦੂਲ ਜੀ ਨੇ ਇਕੱਲੇ ਗਾਇਕੀ ਦੇ ਖੇਤਰ ਵਿੱਚ ਨਾਮਣਾ ਨਹੀਂ ਖੱਟਿਆ, ਉਹ ਬਹੁਤ ਵਧੀਆ ਇਨਸਾਨ ਵੀ ਸੀਗੇ। ਉਹਨਾਂ ਨੇ ਆਪਣੇ ਕਲਾਕਾਰ ਸਾਥੀਆਂ ਨੂੰ ਹਮੇਸ਼ਾ ਉਤਸ਼ਾਹ ਦਿੱਤਾ। ਸਮਾਜ ਦੇ ਸਾਰੇ ਵਰਗਾਂ ਦੇ ਸਾਰੇ ਕੰਮਾਂ 'ਚ ਉਹਨਾਂ ਨੇ ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਪਾਇਆ ਔਰ ਉਹਨਾਂ ਦੇ ਜਾਣ ਦਾ ਸਾਨੂੰ ਬਹੁਤ ਵੱਡਾ ਘਾਟਾ ਪਿਆ। ਕਲਾਕਾਰ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ, ਸੰਗੀਤ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ, ਖਾਸ ਤੌਰ 'ਤੇ ਸਾਡੇ ਸਮਾਜ ਨੂੰ, ਜਿਸ ਸਮਾਜ ਦੇ ਵਿੱਚ ਇਹੋ ਜਿਹੇ ਚੰਗੇ ਇਨਸਾਨਾਂ ਦੀ ਲੋੜ ਹੈ, ਬਹੁਤ ਵੱਡਾ ਘਾਟਾ ਪਿਆ। ਅਸੀਂ ਤਾਂ ਅੱਜ ਸਾਰੇ ਇਕੱਠੇ ਹੋ ਕੇ ਅਰਦਾਸ ਕਰਨ ਆਏ ਕਿ ਹੇ ਪਰਮਾਤਮਾ, ਇਸ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਰੱਖੀਂ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੀ ਤਾਕਤ ਦੇਈਂ, ਚੜ੍ਹਦੀ ਕਲਾ 'ਚ ਰੱਖੀਂ। ਆਉਣ ਵਾਲੇ ਸਮੇਂ 'ਚ ਪਰਿਵਾਰ ਇਸੇ ਤਰ੍ਹਾਂ ਤਰੱਕੀ ਕਰੇ, ਖੁਸ਼ੀਆਂ ਮਾਣੇ। ਅਸੀਂ ਤਾਂ ਇਹ ਅਰਦਾਸ ਕਰਨ ਵਾਸਤੇ ਹਾਜ਼ਰ ਹੋਏ ਹਾਂ।
Thank you very much ਜੀ। ਸਾਡੇ ਨਾਲ ਹੰਸਰਾਜ ਹੰਸ ਸਾਹਿਬ ਵੀ ਨੇ, ਜਿਹੜੇ ਕਿ ਤੀਜੀ ਬਰਸੀ ਦੇ ਮੌਕੇ ਦੇ ਉੱਤੇ ਸ਼ਰਧਾਂਜਲੀ ਭੇਂਟ ਕਰਨ ਆਏ ਨੇ। ਵੈਸੇ ਵੀ ਸਰਦੂਲ ਪਰਿਵਾਰ ਦੇ ਨਾਲ ਇਹਨਾਂ ਦਾ ਬੜਾ ਪੁਰਾਣਾ ਨਾਤਾ ਹੈ, ਗਾਇਕੀ ਦੇ ਨਾਲ ਕਹਿ ਲਈਏ, ਸਮਾਜਿਕ ਤੌਰ ਤੇ ਕਹਿ ਲਈਏ, ਅਲੱਗ-ਅਲੱਗ ਪ੍ਰੋਗਰਾਮਾਂ ਤੇ ਵਿਚਰਦੇ ਰਹੇ ਨੇ ਤੇ ਵੈਸੇ ਵੀ ਇਸ ਪਰਿਵਾਰ ਦੇ ਨਾਲ ਬੜਾ ਜੁੜਾਵ ਰੱਖਦੇ ਨੇ ਤੇ ਹਰੇਕ ਦੁੱਖ ਸੁੱਖ ਦੇ ਵਿੱਚ ਆਪਣੀ ਜਿਹੜੀ ਸ਼ਿਰਕਤ ਆ ਉਹ ਜ਼ਰੂਰ ਕਰਦੇ ਨੇ। ਅੱਜ ਇਸ ਮੌਕੇ ਤੇ ਪਹੁੰਚੇ ਨੇ, ਜਾਣਦੇ ਹਾਂ, ਇਹਨਾਂ ਨਾਲ ਗੱਲ ਕਰਦੇ ਹਾਂ। ਸਰ, ਦੇਖਿਆ ਵੇ ਜੀ ਕਿ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਸਰ, ਸੱਭਿਆਚਾਰ ਲਈ, ਸਮਾਜ ਲਈ, ਪਰਿਵਾਰ ਲਈ, ਦੇਸ਼ ਲਈ, ਕੌਮ ਲਈ। ਤਾਂ ਸਰ, ਅੱਜ ਜਦੋਂ ਤੀਜੀ ਬਰਸੀ ਦੇ ਮੌਕੇ ਤੇ ਤੁਸੀਂ ਇੱਥੇ ਆਏ ਹੋ ਤਾਂ ਸਰ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰਮ। ਵਕਤ ਆਪਣੀ ਰਫਤਾਰ ਨਾਲ ਚੱਲਦਾ ਜਾ ਰਿਹਾ, ਵਕਤ ਨੇ ਨਹੀਂ ਰੁਕਣਾ। ਲੇਕਿਨ ਦੇਖੋ, ਕੱਲ੍ਹ ਦੀ ਗੱਲ ਲੱਗਦੀ, ਤਿੰਨ ਸਾਲ ਗੁਜ਼ਰ ਗਏ ਉਸ ਫਰਿਸ਼ਤਾ ਨੁਮਾ ਅਜ਼ੀਮ ਗੁਲੂਕਾਰ ਸਾਡਾ ਭਾਈ ਨੂੰ ਸਾਡੇ ਤੋਂ ਵਿਛੜਿਆ। ਤਿੰਨ ਸਾਲ ਹੋ ਜਾਣ, ਤੀਹ ਸਾਲ ਹੋ ਜਾਣ, ਲੇਕਿਨ ਉਹਨਾਂ ਦਾ ਨਾਮ ਤਾਂ ਕਿਆਮਤ ਰਹੇਗਾ। ਕਿਉਂਕਿ ਕੁਛ ਲੋਕ ਬਾਜ਼ਾਰ 'ਚ ਚੱਲਦੇ ਹੋਏ ਵੀ ਮੁਰਦਾ ਨੇ, ਕੁਛ ਲੋਕ ਮਜ਼ਾਰ 'ਚ ਸੁੱਤੇ ਹੋਏ ਜ਼ਿੰਦਾ ਨੇ। ਇਸ ਕਰਕੇ ਮੈਂ ਇਹੀ ਮਹਿਸੂਸ ਕਰਦਾ ਵਾਂ ਕਿ ਖੁਸ਼ਬੂ ਦੀ ਸ਼ਕਲ ਵਿੱਚ, ਸੁਰ ਦੀ ਸ਼ਕਲ ਵਿੱਚ, ਨੂਰ ਦੀ ਸ਼ਕਲ ਵਿੱਚ ਉਹ ਸਾਡੇ ਵਿੱਚ ਨੇ। ਅਤੇ ਬੀਬਾ ਜੀ, ਬੀਬਾ ਅਮਰ ਨੂਰੀ ਸਾਹਿਬ ਨੂੰ ਸਭ ਤੋਂ ਜ਼ਿਆਦਾ ਔਰ ਉਹਨਾਂ ਦੇ ਬੇਟੇ ਦੋ ਫਰਜ਼ੰਦ, ਉਹਨਾਂ ਨੂੰ ਬਹੁਤ ਤਕਲੀਫ ਹੈ ਅਤੇ ਰਵੇਗੀ। ਅਤੇ ਦੋਸਤਾਂ ਦਾ ਤਾਂ ਫਿਰ ਤੁਹਾਨੂੰ ਪਤਾ ਹੀ ਆ, ਅਸੀਂ ਹਮ ਅਸਰ ਸੀ, ਹਮ ਖਿਆਲ ਸੀ। ਇਹ ਨਹੀਂ ਕਿ ਬਰਸੀ 'ਤੇ ਹੀ ਯਾਦ ਕਰਦੇ ਹਾਂ, ਉਹ ਯਾਦਾਂ ਦਾ ਝਰੋਖਾ ਕਦੀ ਬੰਦ ਹੀ ਨਹੀਂ ਹੁੰਦਾ। ਉਹ ਯਾਦਾਂ ਵਾਲਾ ਜਿਹੜਾ ਨਾ ਇੱਕ ਰੌਸ਼ਨਦਾਨ ਹੈ, ਉਹ ਨੂਰ ਦੀ ਸ਼ਕਲ ਵਿੱਚ ਹਮੇਸ਼ਾ ਚੱਲਦਾ ਰਹਿੰਦਾ। ਜਿਹਨੂੰ ਖਿਆਲ 'ਚ ਯਾਦ ਕਰਦੇ ਹਾਂ, ਉਹ ਹੁੰਦਾ ਤੁਹਾਡੇ ਨਾਲ ਹੀ ਆ, ਲੇਕਿਨ ਮੈਟਾਫਿਜ਼ੀਕਲੀ, ਨਾਟ ਫਿਜ਼ੀਕਲੀ। ਜਿਹੜੇ ਮੈਟਾਫਿਜ਼ਿਕਸ ਨੂੰ ਸਮਝਦੇ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਮਿੱਟੀ ਹੈ, ਅਸਲ ਚੀਜ਼ ਪਹਿਲਾਂ ਵੀ ਜ਼ਿੰਦਾ ਹੁੰਦੀ ਹੈ, ਮਰਨ ਤੋਂ, ਜਿਉਣ ਤੋਂ, ਜਨਮ ਤੋਂ ਪਹਿਲਾਂ, ਆਫਟਰ ਡੈਥ ਵੀ ਉਹ ਜ਼ਿੰਦਾ ਹੈ। ਸਰੀਰ ਆ ਮਿੱਟੀ ਦਾ ਬਣਿਆ, ਮਿੱਟੀ 'ਚ ਹੀ ਚਲੇ ਜਾਂਦਾ। ਸੋ ਉਸ ਮਹਾਨ ਸੋਲ ਨੂੰ, ਰੂਹ ਨੂੰ, ਪਿਆਰੇ ਵੀਰ ਨੂੰ ਇਹੀ ਸ਼ਰਧਾਂਜਲੀ ਹੈ ਕਿ ਮਾਲਕ ਉਹਨਾਂ ਦੇ ਦਰਜੇ ਬੁਲੰਦ ਕਰੇ, ਆਪਣੇ ਉਹਨਾਂ ਨੂੰ ਬਖਸ਼ੇ ਔਰ ਉਹਨਾਂ ਦੇ ਬੱਚਿਆਂ ਨੂੰ ਔਰ ਉਹਨਾਂ ਦੇ ਹਮਸਫਰ ਨੂੰ ਸਕੂਨ ਔਰ ਕਾਮਯਾਬੀ ਬਖਸ਼ੇ।
Thank you very much ਜੀ। ਸਰ ਨਾਲ ਹੋਰ ਸ਼ਖਸੀਅਤਾਂ ਵੀ ਨੇ। ਸਰ, ਆਪਾਂ ਦੇਖਿਆ ਵਾ ਜੀ ਕਿ ਬਹੁਤ ਵੱਡਾ ਸਰ ਨੁਕਸਾਨ ਹੈ ਜਿਹੜਾ ਮਾਂ ਬੋਲੀ ਨੂੰ ਹੋਇਆ, ਸੱਭਿਆਚਾਰ ਨੂੰ ਹੋਇਆ, ਗਾਇਕੀ ਨੂੰ ਹੋਇਆ, ਅਭਿਨੈ ਦੇ ਦੌਰ ਨੂੰ ਹੋਇਆ ਤੇ ਸਰ ਪਰਿਵਾਰ ਨੂੰ ਤਾਂ ਇਸ ਚੀਜ਼ ਨੂੰ ਨੈਵਰ ਕਵਰ ਅਪ ਵਾਲੀ ਉਹ ਗੱਲ ਹੈ। ਤਾਂ ਸਰ, ਅੱਜ ਤੀਜੀ ਬਰਸੀ ਦੇ ਮੌਕੇ ਤੇ ਤੁਸੀਂ ਸ਼ਰਧਾਂਜਲੀ ਸਰੂਪ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਸ ਰੂਪ 'ਚ ਯਾਦ ਕਰਨਾ ਚਾਹੋਗੇ?
ਗੱਲ ਇਸ ਤਰ੍ਹਾਂ ਹੈ ਜੀ, ਜਿਹੜੀ ਨੂਰੀ ਹੈ, ਜਿਹਨੂੰ ਸਾਰੇ ਅਮਰ ਨੂਰੀ ਕਹਿੰਦੇ ਆ, ਮੇਰੇ ਤੋਂ ਛੋਟੀ ਹੈ, ਰੀਅਲ ਸਿਸਟਰ ਹੈ। ਅਤੇ ਮੇਰੀ ਸਿਸਟਰ ਦਾ ਸੁਹਾਗ ਉਜੜਿਆ, ਉਹ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ ਕਿੰਨਾ ਕੁ ਦੁੱਖ ਹੈਗਾ, ਨਾ ਲਿਖਿਆ ਜਾ ਸਕਦਾ ਨਾ ਬੋਲਿਆ ਜਾ ਸਕਦਾ। ਬਸ ਮੈਂ ਇਹੀ ਦੁਆ ਕਰੂੰਗਾ ਵੀ ਮੇਰੀ ਭੈਣ ਔਰ ਮੇਰੇ ਭਾਣਜੇ ਸਾਰੰਗ ਅਲਾਪ, ਇਹਨਾਂ ਨੂੰ ਮਾਲਕ ਚੜ੍ਹਦੀ ਕਲਾ 'ਚ ਰੱਖੇ। ਪਰ ਇੱਕ ਗੱਲ ਜ਼ਰੂਰ ਹੈ, ਜਿਹੜਾ ਕਲਾਕਾਰ ਹੁੰਦਾ ਨਾ, ਉਹ ਕਿਸੇ ਵੀ ਫੀਲਡ ਦੇ ਵਿੱਚ ਹੋਵੇ ਕਲਾਕਾਰ, ਉਹ ਉਦੋਂ ਮਰਦਾ ਜਦੋਂ ਉਹਨੂੰ ਪਸੰਦ ਲੋਕ ਪਸੰਦ ਕਰਨਾ ਬੰਦ ਕਰ ਦਿੰਦੇ ਆ, ਉਦੋਂ ਉਹਦੀ ਮੌਤ ਹੁੰਦੀ ਹੈ। ਲੇਕਿਨ ਜੇ ਕਲਾਕਾਰ ਸਰੀਰਕ ਤੌਰ 'ਤੇ ਦੁਨੀਆ ਤੋਂ ਚਲੇ ਜਾਂਦਾ, ਲੇਕਿਨ ਉਹਨੂੰ ਪਸੰਦ ਕਰਨ ਵਾਲੇ ਹਜੇ ਵੀ ਹੈ, ਤਾਂ ਉਹਨੂੰ ਮਰਨੇ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾ ਸਕਦਾ। ਉਹ ਜਿੰਦੇ ਆ। ਅੱਜ ਵੀ ਸਰਦੂਲ ਜੀ ਕਬਰ ਦੇ ਵਿੱਚ ਨੇ। ਲੋਕਾਂ ਦੇ ਭਾਣੇ ਇੱਕ ਡਾਕਟਰੀ ਲਿਹਾਜ਼ ਨਾਲ ਅਸੀਂ ਕਹਿ ਸਕਦੇ ਹਾਂ ਕਿ ਉਹ ਚਲੇ ਗਏ ਦੁਨੀਆ ਤੋਂ, ਲੇਕਿਨ ਰੂਹ ਇਹ ਮੰਨਦੀ ਹੈ ਵੀ ਉਹ ਸਾਡੇ 'ਚ ਇੱਥੇ ਹੀ ਮੌਜੂਦ ਹੈ। ਉਹਨਾਂ ਦੇ ਗਾਣੇ, ਉਹਨਾਂ ਦੀਆਂ ਗੱਲਾਂ, ਉਹਨਾਂ ਦੀ ਸ਼ਖਸੀਅਤ ਜੋ ਸੀਗੀ, ਉਹਨੂੰ ਲੋਕ ਅੱਜ ਵੀ ਪਸੰਦ ਕਰਦੇ ਆ। ਬਾਕੀ ਮੇਰੇ ਕੋਲ ਕੋਈ ਜ਼ਿਆਦਾ ਸ਼ਬਦ ਨਹੀਂ ਹੈ ਕਹਿਣ ਵਾਸਤੇ, ਦਿਲ ਬੜਾ ਉਦਾਸ ਹੈ।
ਜਿਵੇਂ ਕਿ ਸਰ ਨੇ ਦੱਸਿਆ ਵਾ ਕਿ ਇਸ ਚੀਜ਼ ਨੂੰ ਅਲਫਾਜ਼ਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇੱਥੇ ਨਤਮਸਤਕ ਹੋਣ ਲਈ, ਇਸ ਸ਼ਖਸੀਅਤ ਨੂੰ ਸ਼ਰਧਾਂਜਲੀ ਦੇਣ ਲਈ ਸਾਡੇ ਖੰਨੇ ਦੇ ਮਾਣਯੋਗ ਐਮ ਐਲ ਏ ਤਰਨਪ੍ਰੀਤ ਸਿੰਘ ਸੌਂਦ ਜੀ ਵੀ ਪਹੁੰਚੇ ਨੇ। ਸਰ, ਦੇਖਿਆ ਜੀ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜੀ ਪੰਜਾਬ ਨੂੰ, ਪੰਜਾਬੀਅਤ ਨੂੰ, ਮਾਂ ਬੋਲੀ ਨੂੰ ਤੇ ਖਾਸ ਕਰਕੇ ਪਰਿਵਾਰ ਨੂੰ। ਸਰ, ਅੱਜ ਉਹਨਾਂ ਦੀ ਤੀਜੀ ਬਰਸੀ ਹੈ, ਇਸ ਮੌਕੇ ਤੇ ਤੁਸੀਂ ਕੀ ਕਹੋਗੇ?
ਦੇਖੋ, ਜਨਾਬ ਸਰਦੂਲ ਸਿਕੰਦਰ, ਜਿਹੀ ਜਿਹਾ ਉਹਨਾਂ ਦਾ ਨਾਮ ਸੀ, ਉਹੀ ਜਿਹਾ ਉਹਨਾਂ ਦਾ ਕਿਰਦਾਰ ਸੀ। ਉਹ ਸੱਚੀਓ ਸੁਰਾਂ ਦੇ ਦੂਲ ਸੀਗੇ। ਔਰ ਅੱਜ ਜਿਹੜੀ ਐਡੀ ਐਡੀਆਂ ਸ਼ਖਸੀਅਤਾਂ ਅੱਜ ਤੀਜੀ ਬਰਸੀ ਦੇ ਮੌਕੇ 'ਤੇ ਪਹੁੰਚੀਆਂ, ਇਹ ਉਹਨਾਂ ਦੀ ਇੱਕ ਸ਼ਖਸੀਅਤ ਦੀ ਆਭਾ ਹੈ ਕਿ ਉਹਨਾਂ ਨੇ ਕਿੰਨਾ ਨਾਮ ਖੱਟਿਆ। ਔਰ ਇਹ ਸਾਡਾ ਪਰਿਵਾਰ ਹੈ, ਸਾਡਾ ਆਪਣਾ ਘਰ ਹੈ। ਔਰ ਆਮ ਜਨ ਜ਼ਿੰਦਗੀ ਦੇ ਵਿੱਚ ਵੀ ਨਾ ਅਸੀਂ ਉਹਨਾਂ ਨੂੰ ਬਹੁਤ ਯਾਦ ਕਰਦੇ ਰਹਿੰਦੇ ਹਾਂ। ਬਹੁਤ ਮੌਕੇ ਆਉਂਦੇ ਨੇ, ਬਹੁਤ ਪ੍ਰੋਗਰਾਮ ਆਉਂਦੇ ਨੇ, ਔਰ ਜਦੋਂ ਅਸੀਂ ਆਪਣੀ ਸਟੇਟ 'ਚ ਵੀ ਘੁੰਮਦੇ ਹਾਂ ਨਾ, ਤਾਂ ਜਨਾਬ ਸਰਦੂਲ ਸਿਕੰਦਰ ਜੀ ਨੂੰ ਪਿਆਰ ਕਰਨ ਵਾਲੇ ਲੋਕ ਅਥਾਹ ਬਹੁਤ ਜ਼ਿਆਦਾ ਲੋਕ ਬੈਠੇ ਨੇ। ਅੱਜ ਚਾਰ ਪੰਜ ਦਿਨ ਪਹਿਲਾਂ ਮੈਡਮ ਅਮਨ ਨੂਰੀ ਜੀ ਨੇ ਉਹਨਾਂ ਦੇ ਜਿਹੜੀ ਜਿੱਥੇ ਸਪੁਰਦੇ ਉਹਨਾਂ ਨੂੰ ਖਾਕ ਕੀਤਾ ਸੀ, ਉਸ ਜਗ੍ਹਾ ਦੇ ਉੱਤੇ ਜਾ ਕੇ ਜਦੋਂ ਉਹਨਾਂ ਨੇ ਸ਼ਰਧਾ ਦੇ ਫੁੱਲ ਫ ਭੇਟ ਕੀਤੇ ਉੱਥੇ ਉਹਨਾਂ ਨੂੰ, ਤਾਂ ਮੈਂ ਦੇਖਿਆ ਉਸ ਦਿਨ ਜਿਹੜੀ ਪੋਸਟ ਪਾਈ ਸੀ ਉਹਦੇ ਥੱਲੇ ਕਮੈਂਟ, ਲੋਕ ਬਹੁਤ ਪਿਆਰ ਦੇ ਨਾਲ, ਮੁਹੱਬਤ ਦੇ ਨਾਲ ਉਹਨਾਂ ਨੂੰ ਯਾਦ ਕਰ ਰਹੇ ਸੀ। ਇਹੀ ਉਹਨਾਂ ਦੀ ਸ਼ਖਸੀਅਤ ਹੈ ਜੀ, ਔਰ ਉਹਨਾਂ ਦੀ ਆਵਾਜ਼, ਉਹਨਾਂ ਦੇ ਬੋਲ ਇਹ ਸਾਰੀ ਜ਼ਿੰਦਗੀ ਲਈ ਇਸ ਧਰਤੀ ਦੇ ਉੱਤੇ ਉਹ ਜੋ ਛੱਡ ਕੇ ਗਏ ਨੇ ਗੂੰਜਦੇ ਰਹਿਣਗੇ।
Thank you very much ਜੀ।
ਸਰਦੂਲ ਸਿਕੰਦਰ ਸਾਹਿਬ ਦੀ ਬਰਸੀ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਅੱਜ ਸਰਦੂਲ ਸਿਕੰਦਰ ਦੀ ਤੀਜੀ ਬਰਸੀ 'ਚ ਉਹਨਾਂ ਦਾ ਜਿਹੜਾ ਘਰ 'ਚ ਪਾਠ ਹੈ, ਉਹਦਾ ਸ਼ੀਸ਼ ਨਿਵਾਉਣ ਆਇਆ। ਸਾਥ ਹੀ ਮੈਂ ਐਂਟੀ ਟੈਰਰਿਸਟ ਫਰੰਟ ਇੰਡੀਆ ਵੱਲੋਂ ਤੇ ਵਿਸ਼ਵ ਹਿੰਦੂ ਤਖਤ ਵੱਲੋਂ ਪੰਜਾਬ ਦੇ ਚੀਫ ਮਿਨਿਸਟਰ, ਇਹ ਜਿਹੜੀ ਫਨਕਾਰ ਜਿਹਨੂੰ ਆਪਾਂ ਅੱਜ ਸ਼ਰਧਾਂਜਲੀ ਦੇਣ ਆਏ ਹਾਂ ਤੀਸਰੀ ਬਰਸੀ ਤੇ, ਇੱਕ ਫਨਕਾਰ ਸੀ ਜਿਹਨੇ ਪੂਰੇ ਵਿਸ਼ਵ 'ਚ ਪੰਜਾਬ ਦਾ ਨਾਮ ਉੱਚਾ ਕੀਤਾ। ਤੇ ਮੈਂ ਤੇ ਅੱਜ ਇਹੀ ਮੰਗ ਕਰਨਾ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕਲਚਰ ਨਾਲ ਜੁੜੇ ਰਹੇ, ਜਿਹੜੇ ਪੰਜਾਬ ਦੀ ਮਾਂ ਬੋਲੀ, ਜਿਤਨੇ ਵੀ ਪੰਜਾਬ ਦੇ ਐਕਟਰ ਨੇ ਸੁਰੀਲੇ, ਜਿਹੜੇ ਫਨਕਾਰਾਂ ਨੇ, ਉਹਨਾਂ ਦੇ ਨਾਲ ਰਹੇ ਨੇ। ਤੇ ਮੈਂ ਮੰਗ ਕਰਨਾ ਅੱਜ ਉਹਨਾਂ ਦੀ ਤੀਸਰੀ ਬਰਸੀ ਤੇ ਕਿ ਸਰਦੂਲ ਸਿਕੰਦਰ ਜੀ ਦੀ ਵਾਈਫ ਨੂੰ ਜਿਹੜਾ ਹੈ ਜ਼ਿੰਮਾ ਦਿੱਤਾ ਜਾਵੇ ਸਰਕਾਰ ਵੱਲੋਂ ਕਿ ਉਹ ਇਸ ਮੁਹਿੰਮ ਨੂੰ ਪੂਰੇ ਵਿਸ਼ਵ 'ਚ ਕੋਈ ਜ਼ਿੰਮੇਵਾਰੀ, ਕੈਬਨਿਟ ਰੈਂਕ ਦੀ ਜ਼ਿੰਮੇਵਾਰੀ ਦਿੱਤੀ ਜਾਵੇ ਅਮਰ ਨੂਰੀ ਨੂੰ, ਕਿ ਉਹ ਪੂਰੇ ਪੰਜਾਬ 'ਚ ਜਿਹੜਾ ਐਸਾ ਕਲਚਰ ਇੰਟਰੋਡਿਊਸ ਕਰੇ ਜਿਸ 'ਤੇ ਸਮਾਜ ਜੁੜੇ ਤੇ ਹਥਿਆਰ ਕਲਚਰ ਖਤਮ ਹੋਵੇ, ਨਸ਼ਾ ਕਲਚਰ ਖਤਮ ਹੋਵੇ, ਤੇ ਅਮਰ ਨੂਰੀ ਨੂੰ ਕੋਈ ਜ਼ਿੰਮੇਵਾਰੀ ਭਗਵੰਤ ਮਾਨ ਜੀ ਦੇਣ।
ਹਾਂਜੀ, ਅੱਜ ਜਨਾਬ ਸਰਦੂਲ ਸਿਕੰਦਰ ਭਾਜੀ ਦੀ ਤੀਸਰੀ ਬਰਸੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਤਿੰਨ ਸਾਲ ਹੋ ਗਏ ਆ ਸਰਦੂਲ ਜੀ ਨੂੰ ਸਰੀਰਕ ਰੂਪ ਵਿੱਚ ਗਿਆ ਨੂੰ, ਪਰ ਮੈਨੂੰ ਲੱਗਦਾ ਨਹੀਂ ਹੈਗਾ, ਮੈਨੂੰ ਤਾਂ ਇੱਦਾਂ ਹੀ ਲੱਗਦਾ ਕਿ ਹਜੇ ਤਾਜ਼ਾ ਹੀ ਆ ਸਾਰਾ ਕੁਛ ਨਾ। ਮੇਰਾ ਸਮਾਂ ਉੱਥੇ ਹੀ ਖੜ੍ਹ ਗਿਆ ਸੀ ਜਦੋਂ ਸਰਦੂਲ ਜੀ ਸਰੀਰਕ ਤੌਰ 'ਤੇ ਵਿਦਾ ਹੋਏ ਸੀਗੇ, ਅਤੇ ਮੈਨੂੰ ਇੱਦਾਂ ਲੱਗ ਨਹੀਂ ਰਿਹਾ ਵੀ ਤਿੰਨ ਸਾਲ ਹੋ ਗਏ। ਮੈਨੂੰ ਤਾਂ ਸਾਰਾ ਕੁਛ ਤਾਜ਼ਾ ਤਾਜ਼ਾ ਹੀ ਲੱਗਦਾ ਹੁੰਦਾ ਹਰ ਪਲ ਨਾ, ਕਿਉਂਕਿ ਉਹਨਾਂ ਦੀ ਯਾਦ ਜਿਹੜੀ ਆ, ਚਾਲੀ ਸਾਲ ਤੋਂ ਮੈਂ ਉਹਨਾਂ ਦੇ ਨਾਲ ਜਿਹੜਾ ਟਾਈਮ ਕੱਟਿਆ ਹੈ, ਉਹ ਜਿਹੜੀਆਂ ਉਹਨਾਂ ਦੀਆਂ ਮਿੱਠੀਆਂ ਯਾਦਾਂ ਨੇ ਉਹ ਹਮੇਸ਼ਾ ਮੇਰੇ ਦਿਮਾਗ 'ਚ ਚੱਲਦੀ ਰਹਿੰਦੀਆਂ। ਕਦੇ ਕੋਈ ਗੱਲ ਯਾਦ ਆ ਜਾਂਦੀ ਬੈਠੇ ਬੈਠੇ, ਕਦੇ ਕਿਤੇ ਜਾਈਦਾ ਉਸ ਮਾਹੌਲ ਨੂੰ, ਉਸ ਜਗ੍ਹਾ ਨੂੰ ਦੇਖ ਕੇ ਕੋਈ ਗੱਲ ਕਲਿੱਕ ਕਰ ਜਾਂਦੀ ਆ। ਘਰੇ ਚੌਵੀ ਘੰਟੇ ਕੁਛ ਨਾ ਕੁਛ ਮੇਰੇ ਦਿਮਾਗ 'ਚ ਉਹਨਾਂ ਦਾ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ। ਅਤੇ ਕਹਿੰਦੇ ਆ ਨਾ ਵੀ ਰੂਹਾਂ ਜਿਹੜੀਆਂ ਸੱਚੀਆਂ ਸੁੱਚੀਆਂ ਹੁੰਦੀਆਂ ਨੇ, ਰੱਬ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ, ਰੱਬੀ ਰੂਹਾਂ ਹੁੰਦੀਆਂ ਨੇ, ਉਹ ਕਿਤੇ ਨਹੀਂ ਜਾਂਦੀਆਂ ਹੈਗੀਆਂ ਨੇ। ਸਰੀਰ ਵਿਦਾ ਹੋ ਜਾਂਦਾ ਅਤੇ ਉਹ ਹਮੇਸ਼ਾ ਜਿਹੜਾ ਬੰਦਾ ਯਾਦ ਕਰਦਾ ਉਹਦੇ ਆਸੇ ਪਾਸੇ ਹੀ ਹੁੰਦੀਆਂ ਨੇ। ਅਤੇ ਸਰਦੂਲ ਜੀ ਸਰੀਰਕ ਤੌਰ 'ਤੇ ਗਏ ਨੇ, ਪਰ ਮੈਨੂੰ ਹਮੇਸ਼ਾ ਆਪਣੇ ਨਾਲ ਹੀ ਮਹਿਸੂਸ ਹੁੰਦੇ ਨੇ। ਮੈਨੂੰ ਲੱਗਦਾ ਉਹ ਮੇਰੇ ਨਾਲ ਹੀ ਨੇ, ਮੇਰੇ ਅੰਦਰ ਹੀ ਵਾਸ ਕਰਦੇ ਨੇ।
ਕਿਉਂਕਿ ਜਿਵੇਂ ਇੱਕ ਰੂਹ ਸੀਗੀ, ਉਹਨੂੰ ਦੋ ਸਰੀਰ ਬਣਾ ਕੇ ਰੱਬ ਨੇ ਅੱਧੀ ਉਹਦੇ ਵਿੱਚ ਪਾਤੀ, ਅੱਧੀ ਇੱਕ ਇੱਕ ਸਰਦੂਲ ਬਣਾ ਤਾ, ਇੱਕ ਨੂਰੀ ਬਣਾ ਤੀ, ਅੱਧੀ ਅੱਧੀ ਰੂਹ ਪਾਤੀ। ਸਰਦੂਲ ਜੀ ਸਰੀਰਕ ਰੂਪ ਦੇ ਵਿੱਚ ਉਹ ਸਰੀਰ ਵਿਦਾ ਹੋ ਗਿਆ ਅਤੇ ਉਹ ਜਿਹੜੀ ਰੂਹ ਸੀ ਅੱਧੀ ਉਹਦੇ ਉਸ ਸਰੀਰ ਵਿੱਚ, ਉਹ ਫਿਰ ਮੇਰੇ ਸਰੀਰ ਵਿੱਚ ਇੱਧਰ ਆ ਕੇ ਉਹ ਇੱਕ ਪੂਰੀ ਰੂਹ ਹੋ ਗਈ ਅਤੇ ਇਸ ਕਰਕੇ ਉਹ ਮੇਰੇ ਨਾਲ ਹੀ ਨੇ। ਮੈਨੂੰ ਹਮੇਸ਼ਾ ਮਹਿਸੂਸ ਹੁੰਦਾ ਕਿ ਉਹ ਜਦੋਂ ਮੇਰੇ 'ਤੇ ਕੋਈ ਭੀੜ ਪੈਂਦੀ ਆ ਜਾਂ ਮੈਂ ਕੋਈ ਕੰਮ ਕਰਨਾ, ਮੈਂ ਥੱਕ ਜਾਵਾਂ ਜਾਂ ਅੱਕ ਜਾਵਾਂ, ਤਾਂ ਜਿਵੇਂ ਮੈਨੂੰ ਉਹ ਅੰਦਰੋਂ ਰੂਹ ਕਹਿੰਦੀ ਹੈ ਵੀ ਨਹੀਂ, ਥੱਕਣਾ ਨਹੀਂ, ਆਹ ਕੰਮ ਕਰਨਾ। ਅੰਦਰੋਂ ਕੋਈ ਤਾਕਤ ਮਿਲ ਜਾਂਦੀ, ਮੈਂ ਫਿਰ ਖੜ੍ਹੀ ਉੱਠ ਕੇ ਖੜ੍ਹੀ ਹੋ ਕੇ ਉੱਠ ਜਾਂਦੀ ਹਾਂ, ਫਿਰ ਹੌਸਲੇ ਨਾਲ ਸਾਰਾ ਕੰਮ ਕਰਨ ਲੱਗ ਜਾਂਦੀ ਹਾਂ। ਜਿਵੇਂ ਅੱਜ ਤੁਸੀਂ ਦੇਖਿਆ ਹੀ ਹੋਣਾ, ਵਿੱਕੀ ਵਡੇਰੇ ਹੋਣੀ, ਤੁਸੀਂ ਸਾਰੇ ਆਪਣਾ ਪਰਿਵਾਰ ਦੇ ਜੀਅ ਹੋ, ਆਂਟੀ ਹੋਣੀ, ਸਾਰੇ ਤੁਹਾਡਾ ਪਰਿਵਾਰ ਜਿਹੜਾ ਆਪਾਂ ਤਾਂ ਕਿੰਨੇ ਸਾਲਾਂ ਤੋਂ ਇਕੱਠੇ ਹਾਂ, ਤੁਹਾਨੂੰ ਤਾਂ ਜ਼ਿਆਦਾ ਪਤਾ ਹੈ। ਸਰਦੂਲ ਜੀ ਦੇ ਨਾਲ ਤੁਸੀਂ ਕਿੰਨੇ ਵਧੀਆ ਵਧੀਆ ਪਲ ਗੁਜ਼ਾਰੇ ਨੇ ਔਰ ਤੁਹਾਨੂੰ ਪਤਾ ਵੀ ਅੱਜ ਜਿਹੜੀ ਜਿਹੜੀਆਂ ਇੱਥੇ ਮਹਾਨ ਸ਼ਖਸੀਅਤਾਂ ਆਈਆਂ ਨੇ, ਮਹਾਂਪੁਰਸ਼ ਲੋਕ ਆਏ ਨੇ, ਸੰਤ ਆਏ ਨੇ, ਰਾਗੀ ਜਥੇ ਆਏ ਨੇ, ਉਹ ਸਾਰੇ ਸਰਦੂਲ ਜੀ ਨੂੰ ਬਹੁਤ ਪਿਆਰ ਕਰਦੇ ਸੀਗੇ। ਬਾਬਾ ਗੁਲਾਬ ਸਿੰਘ ਜੀ, ਭਾਈ ਹਰਜਿੰਦਰ ਸਿੰਘ ਜੀ ਅਤੇ ਸਾਡੇ ਇੱਥੇ ਬੁੱਲੇਪੁਰ ਤੋਂ ਬਹੁਤ ਹੀ ਅੱਛਾ ਕੀਰਤਨ ਕਰਦੇ ਨੇ ਬੇਟਾ ਉਹ, ਔਰ ਸਾ ਹੋਰ ਸਾਰੀਆਂ ਰੂਹਾਂ ਜਿਹੜੀਆਂ ਹੰਸਰਾਜ ਹੰਸ ਜੀ, ਦਵਿੰਦਰ ਖੰਨੇ ਵਾਲੇ, ਬਹੁਤ ਸਾਰੇ ਲੋਕ ਜਿਹੜੇ ਬਹੁਤ ਜ਼ਿਆਦਾ ਪਿਆਰ ਕਰਦੇ ਸਰਦੂਲ ਜੀ ਨੂੰ, ਜੱਸੀ, ਸਾਰੇ ਇੱਥੇ ਬਿਰਾਜਮਾਨ ਸੀਗੇ, ਕਿਉਂਕਿ ਇਹ ਹਮੇਸ਼ਾ ਸਰਦੂਲ ਜੀ ਕਹਿੰਦੇ ਹੁੰਦੇ ਸੀ ਕਿ ਤੁਸੀਂ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ। ਸੋ ਸਾਰੀਆਂ ਸੱਜੀਆਂ ਖੱਬੀਆਂ ਬਾਹਾਂ ਸਰਦੂਲ ਜੀ ਦੀਆਂ ਅੱਜ ਇੱਥੇ ਪਹੁੰਚੀਆਂ ਨੇ ਅਤੇ ਮੈਨੂੰ ਹਮੇਸ਼ਾ ਹੌਸਲਾ ਮਿਲਦਾ ਹੈ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਹਮੇਸ਼ਾ ਮੇਰੇ ਨਾਲ ਖੜ੍ਹੇ ਹੋ ਕੇ ਮੇਰੇ ਸਿਰ 'ਤੇ ਹੱਥ ਰੱਖਦੇ ਨੇ ਆਪਣਾ।
ਆਪਣੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਸਰੋਤਿਆਂ ਨੂੰ ਮੈਂ ਮੈਸੇਜ ਨਹੀਂ ਦੇ ਸਕਦੀ, ਕਿਉਂਕਿ ਮੈਂ ਤਾਂ ਆਪ ਸਰੋਤਿਆਂ ਤੋਂ ਸਿੱਖਦੀ ਹਾਂ। ਮੈਂ ਐਡੀ ਜੋਗੀ ਤਾਂ ਹਜੇ ਹੋਈ ਨਹੀਂ ਕਿ ਮੈਂ ਮੈਸੇਜ ਦੇਵਾਂ। ਮੈਨੂੰ ਤਾਂ ਜਿਹੜੇ ਮੇਰੇ ਚਾਹੁਣ ਵਾਲੇ ਮੇਰੇ ਸਰੋਤੇ ਨੇ, ਉਹ ਹਮੇਸ਼ਾ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਹੈ, ਤਾਂ ਹੀ ਮੈਂ ਫਿਲਮ ਲਾਈਨ 'ਚ, ਮਿਊਜ਼ਿਕ ਦੀ ਲਾਈਨ 'ਚ ਦੁਬਾਰਾ ਫੇਰ ਖੜ੍ਹੀ ਹੋਈ ਹਾਂ ਅਤੇ ਆਪਣੇ ਉਸ ਪੁਰਾਣੇ ਕੰਮ ਨੂੰ ਸੰਭਾਲਿਆ ਏ। ਉਹਨਾਂ ਦੇ ਦਿਲਾਂ ਦੇ ਵਿੱਚ ਸਰਦੂਲ ਜੀ ਦੀ ਯਾਦ ਹਮੇਸ਼ਾ ਤਾਜ਼ੀ ਹੁੰਦੀ ਆ। ਜਦੋਂ ਮੈਂ ਉਹਨਾਂ ਦੇ ਚਾਹਣ ਵਾਲਿਆਂ ਦੇ ਵਿੱਚ ਜਾਂਦੀ ਹਾਂ ਤਾਂ ਮੈਨੂੰ ਉਹਨਾਂ ਦੇ ਵਿੱਚੋਂ ਹੀ ਸਰਦੂਲ ਜੀ ਨਜ਼ਰ ਆਉਂਦੇ ਨੇ, ਉਹਨਾਂ ਦੀ ਮੁਹੱਬਤ 'ਚੋਂ ਸਰਦੂਲ ਜੀ ਦਿਖਦੇ ਨੇ। ਇਹ ਸਰਦੂਲ ਜੀ ਦੀ ਕਮਾਈ ਆ। ਔਰ ਜਿਹੜੇ ਸਰੋਤੇ ਨੇ, ਜਿਹੜੇ ਹੁਣ ਇਸ ਟਾਈਮ ਵੀ ਇਸ ਪ੍ਰੋਗਰਾਮ ਨੂੰ ਦੇਖ ਰਹੇ ਹੋਣਗੇ, ਉਹ ਬਹੁਤ ਜ਼ਿਆਦਾ ਸਿਆਣੇ ਅਤੇ ਸੁਚੱਜੇ ਨੇ। ਮੈਨੂੰ ਤਾਂ ਇੰਨੀ ਅਕਲ ਵੀ ਨਹੀਂ ਹੈਗੀ। ਮੈਂ ਤਾਂ ਹਮੇਸ਼ਾ ਆਪਣੇ ਚਾਹੁਣ ਵਾਲਿਆਂ ਤੋਂ, ਆਪਣੇ ਸਰੋਤਿਆਂ ਤੋਂ ਸਿੱਖਦੀ ਰਹਿੰਦੀ ਹਾਂ।
ਧੰਨਵਾਦ। ਕਹਿਣਾ ਚਾਹੋਗੇ ਇਸ ਮੌਕੇ ਤੇ?
ਅ, ਸਾਰੇ ਏ ਵੀ ਅਠਾਰਾਂ ਨੂੰ ਸੁਣਨ ਵਾਲੇ ਸਾਰੇ ਅ, ਉਹਨਾਂ ਦੇ ਸਰੋਤੇ, ਉਹਨਾਂ ਦੇ ਦਰਸ਼ਕ, ਉਹਨਾਂ ਨੂੰ ਦੇਖਣ ਵਾਲੇ, ਤੁਹਾਨੂੰ ਸਾਰਿਆਂ ਨੂੰ ਮੈਂ ਅਲਾਪ ਸਿਕੰਦਰ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿਣਾ ਜੀ। ਔਰ ਅੱਜ ਸ- ਸਾਡੇ ਫਾਦਰ ਸਾਹਿਬ ਪੂਰੇ ਪੰਜਾਬ ਦੇ ਨਹੀਂ, ਮੈਂ ਕਹੂੰਗਾ ਪੂਰੇ ਗਾਇਕੀ ਜਗਤ ਦੇ ਮਾਣ ਜਿਹੜੇ ਅ, ਸੁਰਾਂ ਦੇ ਬਾਦਸ਼ਾਹ, ਸੁ- ਸੁਰਾਂ ਦੇ ਸਿਕੰਦਰ ਜਨਾਬ ਉਸਤਾਦ ਸਰਦੂਲ ਸਿਕੰਦਰ ਸਾਹਿਬ, ਉਹਨਾਂ ਦੀ ਤੀਸਰੀ ਬਰਸੀ ਹੈ ਅੱਜ ਮਨਾਈ ਗਈ ਹੈ ਜੀ।
ਅ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਜੀ। ਉਸ ਤੋਂ ਉਪਰੰਤ ਸਾਰਿਆਂ ਨੇ ਅ, ਹਾਜ਼ਰੀਆਂ ਲਵਾਈਆਂ। ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਉਹਨਾਂ ਨੇ ਕੀਰਤਨ ਕੀਰਤਨ ਰਾਹੀਂ ਹਾਜ਼ਰੀਆਂ ਲਵਾਈਆਂ ਜੀ। ਭਾਈ ਹਰਵਿੰਦਰ ਸਿੰਘ ਜੀ ਬੁੱਲੇਪੁਰ ਵਾਲੇ ਔਰ ਭਾਈ ਗੁਲਾਬ ਸਿੰਘ ਜੀ ਚਮਕੌਰ ਸਿੰਘ ਚਮਕੌਰ ਸਾਹਿਬ ਵਾਲੇ, ਉਹਨਾਂ ਨੇ ਵੀ ਹਾਜ਼ਰੀਆਂ ਲਵਾਈਆਂ। ਸਾਰਿਆਂ ਨੇ ਬਹੁਤ ਭਰਪੂਰ ਹਾਜ਼ਰੀਆਂ ਲਵਾਈਆਂ, ਅਰਦਾਸਾਂ ਕੀਤੀਆਂ ਕਿ ਜਿੱਥੇ ਵੀ ਉਹ ਰੂਹ ਹੈ ਉਹ ਸਹੀ ਸਲਾਮਤ ਰਵੇ, ਉਹ ਆਨੰਦ ਵਿੱਚ ਰਵੇ ਔਰ ਸਕੂਨ 'ਚ ਰਵੇ। ਔਰ ਏ ਵੀ ਅਠਾਰਾਂ ਰਾਹੀਂ ਸਾਡੇ ਨਾਲ ਵਡੇਰਾ ਸਾਹਿਬ ਜੁੜੇ ਹੋਏ ਨੇ ਜੀ, ਉਹਨਾਂ ਦਾ ਧੰਨਵਾਦੀ ਹਾਂ ਮੈਂ, ਜਿਨ੍ਹਾਂ ਨੇ ਤੁਹਾਡੇ ਅ, ਇਹ ਸਾਰਾ ਪ੍ਰੋਗਰਾਮ ਤੁਹਾਨੂੰ ਲਾਈਵ ਦਿਖਾਇਆ ਔਰ ਸਾਰੇ ਪ੍ਰੋਗਰਾਮ ਦਾ ਟੈਲੀਕਾਸਟ ਕੀਤਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿੱਥੇ ਜਿੱਥੇ ਵੀ ਬੈਠੇ ਹੋ, ਸਾਡੇ ਲਈ ਅਰਦਾਸਾਂ ਕਰ ਰਹੇ ਹੋ, ਅਸੀਂ ਤੁਹਾਡੇ ਦੇਣਦਾਰ ਹਾਂ ਜੀ। ਸ਼ੁਕਰੀਆ।
ਨਾਲ ਨਿਰਮਲ ਜੋੜਾ ਜੀ ਵੀ ਖੜ੍ਹੇ ਨੇ, ਸਾਡੇ ਪੰਜਾਬੀ ਮਾਂ ਬੋਲੀ ਦੇ ਬੜੇ ਵੱਡੇ ਸੇਵਾਦਾਰ ਨੇ ਤੇ ਉਹਨਾਂ ਦੀਆਂ ਜਿਹੜੀਆਂ ਅੱਜ ਇੱਥੇ ਸਰਦੂਲ ਸਿਕੰਦਰ ਸਾਹਿਬ ਦੀ ਤੀਜੀ ਬਰਸੀ ਤੇ ਨਤਮਸਤਕ ਹੋਣਾ ਨੇ, ਸ਼ਰਧਾਂਜਲੀ ਦੇਣ ਆਏ ਆਏ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰ, ਦੇਖਿਆ ਵਾ ਜੀ, ਪੰਜਾਬੀ ਮਾਂ ਬੋਲੀ, ਪੰਜਾਬੀ ਸੱਭਿਆਚਾਰ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਤੇ ਸਰ ਅੱਜ ਉਹਨਾਂ ਦੀ ਤੀਜੀ ਬਰਸੀ ਦੇ ਮੌਕੇ ਤੇ ਤੁਸੀਂ ਇੱਥੇ ਸ਼ਰਧਾਂਜਲੀ ਭੇਂਟ ਕਰਨ ਆਏ ਹੋ, ਤਾਂ ਤੁਹਾਡੇ ਹਿਸਾਬ ਨਾਲ ਸਰ ਇਹ ਜਿਹੜਾ ਤਿੰਨ ਸਾਲ ਲੰਘੇ ਨੇ, ਆਉਣ ਵਾਲੀਆਂ ਜਨਰੇਸ਼ਨਾਂ ਇਸ ਚੀਜ਼ ਨੂੰ ਕਿਵੇਂ ਯਾਦ ਰੱਖਣਗੀਆਂ? ਤੇ ਸਰਦੂਲ ਸਾਹਿਬ ਠੀਕ ਅੱਜ ਫਿਜ਼ੀਕਲੀ ਆਪਣੇ ਵਿੱਚ ਨਹੀਂ ਰਹੇ ਹੈਗੇ, ਬਟ ਇੱਕ ਸੁਰਾਂ 'ਚ, ਰਾਗ ਦੇ ਵਿੱਚ ਤੇ ਉਹਨਾਂ ਦੇ ਕਿਰਦਾਰ 'ਚ ਹਮੇਸ਼ਾ ਜੀਂਦੇ ਰਹਿਣਗੇ। ਤੁਸੀਂ ਇਸ ਬਾਰੇ ਕੀ ਕਹੋਗੇ ਸਰ?
ਦੇਖੋ, ਸਰਦੂਲ ਭਾਜੀ ਸਰੀਰਕ ਤੌਰ 'ਤੇ ਸਾਡੇ ਵਿੱਚ ਨਹੀਂ, ਪਰ ਜੋ ਪੰਜਾਬੀ ਸੰਗੀਤ ਨੂੰ ਅਮੀਰੀਪਨ ਦੇ ਕੇ ਗਏ ਆ, ਉਹ ਹਮੇਸ਼ਾ ਨਾਲ ਰਹਿਣਾ ਸਾਡੇ। ਤਿੰਨ ਸਾਲ, ਤੀਹ ਸਾਲ, ਤਿੰਨ ਸੌ ਸਾਲ, ਜਿੰਨੇ ਮਰਜ਼ੀ ਸਾਲ ਲੰਘ ਜਾਣ, ਸਰਦੂਲ ਭਾਜੀ ਨੂੰ ਪੰਜਾਬੀ ਆਪਣੇ ਦਿਲਾਂ ਦੇ ਵਿੱਚ ਵਸਾ ਕੇ ਰੱਖਣਗੇ। ਉਹਨਾਂ ਨੇ ਮਤਲਬ ਸੰਗੀਤ ਦੇ ਮਤਲਬ ਸ਼ਾਹ ਸਿਕੰਦਰ ਸੀ ਅਤੇ ਉਹਨਾਂ ਦੀਆਂ ਜਿਹੜੀਆਂ ਸੰਗੀਤਕ ਦੇਣਾਂ ਹੈਗੀਆਂ ਸਾਨੂੰ ਪੰਜਾਬੀ ਸੰਗੀਤ ਨੂੰ ਖਾਸ ਤੌਰ ਦੇ ਉੱਪਰ, ਉਹਦੇ ਉੱਪਰ ਪੰਜਾਬੀਆਂ ਨੇ ਹਮੇਸ਼ਾ ਮਾਣ ਕੀਤਾ, ਮਾਣ ਕਰ ਰਹੇ ਆ ਅਤੇ ਮਾਣ ਕਰਦੇ ਰਹਿਣਗੇ। ਅਤੇ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ, ਉਹ ਖਾਸ ਤੌਰ 'ਤੇ ਜਿਹੜੇ ਸੰਗੀਤ ਨੂੰ ਪਿਆਰ ਕਰਨ ਵਾਲੇ ਆ ਜਾਂ ਸੰਗੀਤ ਦੇ ਖੇਤਰ ਦੇ ਵਿੱਚ ਜਾਣ ਵਾਲੇ ਨੌਜਵਾਨ ਆ, ਉਹ ਸਰਦੂਲ ਭਾਜੀ ਨੂੰ ਫੋਲੋ ਕਰਦੇ ਰਹਿਣਗੇ। ਅਤੇ ਮੈਂ ਵੀ ਆਪਣੀ ਸ਼ਰਧਾ ਜਿਹੜੀ ਆ ਉਹ ਅੱਜ ਇਸ ਮੌਕੇ ਦੇ ਉੱਪਰ ਉਹਨਾਂ ਨੂੰ ਆਪਣੀ ਭੇਂਟ ਕਰਦਾ, ਉਹਨਾਂ ਨੂੰ ਆਪਣਾ ਪਿਆਰ, ਆਪਣਾ ਸਤਿਕਾਰ ਆ ਜਿਹੜਾ ਉਹ ਉਹਨਾਂ ਨੂੰ ਭੇਂਟ ਕਰਦਾ।
ਜਿਵੇਂ ਕਿ ਜੋੜਾ ਸਾਹਿਬ ਨੇ ਕਿਹਾ ਕਿ ਇੱਕ ਚਾਨਣ ਮੁਨਾਰੇ ਵਾਂਗੂ ਜਿਹੜੀਆਂ ਉਹਨਾਂ ਦਾ ਚਾਨਣ ਹੈ, ਉਹਨਾਂ ਦੇ ਸੁਰਾਂ ਦਾ ਜਿਹੜਾ ਰੰਗ ਹੈ, ਉਹ ਆਉਣ ਵਾਲੀਆਂ ਕਿੰਨੀਆਂ ਪੁਸ਼ਤਾਂ ਤੱਕ ਚੱਲੂਗਾ। ਹੋਰ ਵੀ ਕਈ ਨਾਮਚੀਨ ਸ਼ਖਸੀਅਤਾਂ ਆਉਣਗੀਆਂ, ਤੁਹਾਡੀ ਉਹਨਾਂ ਨਾਲ ਵੀ ਮੁਲਾਕਾਤ ਕਰਾਉਂਦੇ ਹਾਂ। Thank you ਜੀ, thank you very much.
ਐਸਾ ਕਰਕੇ ਉਸੇ ਮੈਂ ਕਿਹਾ ਯਾਰ ਕਿਆ ਆਵਾਜ਼ ਬੋਲੇ। ਉਹ ਕਿਤੇ ਕਿਤੇ ਬੋਲਦਾ, ਗਾਉਂਦਾ ਸਾਰਾ ਜਹਾਨ ਹੈ।
ਨਹੀਂ ਨਹੀਂ ਨਹੀਂ, ਉਹ
ਉਹ ਘੱਟ ਹੀ ਬੋਲਦਾ, ਉਹ ਬੜੀ ਸ਼ੈ ਆ, ਉਹ ਕਿਤੇ ਕਿਤੇ ਹੀ ਆਉਂਦਾ।
ਕਿਤੇ।
ਵਾਹ।